ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇਹ ਆਪਾਂ ਬਾਗ ਠੇਕੇ ਤੇ ਲਾਉਣਾ ਜੀ ਇੱਕ ਸਾਲ ਵਾਸਤੇ। ਸਵਾ ਕਿੱਲਾ ਵਾਹਣ ਹੈ, ਤਕਰੀਬਨ ਢਾਈ ਸੌ ਬੂਝੇ ਦੇ ਲਗਭਗ ਅਮਰੂਦਾਂ ਦਾ ਬਾਗ ਹੈ। ਫਲ ਫੁੱਲ ਬਹੁਤ ਸੋਹਣਾ ਲੱਗਿਆ। ਪਿੰਡ ਬੁਰਜ ਮਾਨਸਾ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਨੇੜੇ। ਮੌੜ ਤੋਂ ਤਲਵੰਡੀ ਰੋਡ ਦੇ ਉੱਤੇ ਚੜ੍ਹਦੇ ਵਾਲੇ ਪਾਸੇ ਇਹ ਰਾਮ ਦੇ ਢਾਬੇ ਕੋਲ ਬਾਗ ਹੈ। ਅਮਰੂਦਾਂ ਦਾ ਬਾਗ ਹੈ ਜੀ, ਬਹੁਤ ਸੋਹਣਾ ਬਾਗ ਹੈ, ਵਧੀਆ ਕੁਆਲਿਟੀ ਹੈ। ਇੱਕ ਸਾਲ ਲਈ ਠੇਕੇ ਤੇ ਲਾਉਣਾ ਆਪਾਂ ਇਹ, ਤੇ ਢਾਈ ਲੱਖ ਰੁਪਏ ਆਪਾਂ ਡਿਮਾਂਡ ਰੱਖਦੇ ਹਾਂ। ਜੇ ਕੋਈ ਹੋਇਆ ਵੀਰ ਤਾਂ ਜਰੂਰ ਸੰਪਰਕ ਕਰਿਓ। ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਤੀਹ ਪੰਦਰਾਂ ਜ਼ੀਰੋ ਇਕਾਨਵੇਂ। ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤੀਹ ਪੰਦਰਾਂ ਜ਼ੀਰੋ ਇਕਾਨਵੇਂ। ਨਾਮ ਗੁਰਮੀਤ ਸਿੰਘ ਖਾਲਸਾ।
ਮਹਿੰਦਰਾ B ਦੋ ਸੌ ਪਚੱਤਰ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਨੜਿੰਨਵੇਂ ਮਾਡਲ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਏਰੀਆ ਪਿੰਡ ਠਾਠਗੜ੍ਹ ਮੋਗਾ, ਡੇਢ ਲੱਖ ਰੁਪਇਆ ਰੇਟ ਰੱਖਿਆ ਗਿਆ ਜੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਚੁਰਾਨਵੇਂ ਛੇ ਸੌ ਅਠਵੰਜਾ ਤੇਰਾਂ ਤਿੰਨ ਸੌ ਇਕਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਟਰੈਕਟਰ ਨੂੰ ਖਰੀਦ ਸਕਦੇ ਹੋ। ਤੇ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਆ ਕਰੋ ਜੀ। ਜਿਹੜੇ ਵੀਰ ਵਧੀਆ ਤੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦੇ ਨਾਮ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ, ਸੋ ਲਾਸਟ ਤੱਕ ਜਰੂਰ ਦੇਖਿਓ। Platina ਇੱਕ ਸੌ ਦਸ A B S top variant motorcycle ਵਿਕਾਊ ਹੈ ਜੀ। ਮਾਡਲ ਦੋ ਹਜ਼ਾਰ ਤੇਈ, ਬਹੱਤਰ ਸੌ ਕਿਲੋਮੀਟਰ ਚੱਲਿਆ ਜੀ, new condition, disc brake. Area ਜੀ ਪਿੰਡ ਕਲੌਟੀ ਨੇੜੇ ਰਾੜਾ ਸਾਹਿਬ। ਨੜਿੰਨਵੇਂ ਇੱਕ ਸੌ ਛਪੰਜਾ ਚਾਲੀ ਨੌ ਸੌ ਪੰਜ, ਨੜਿੰਨਵੇਂ ਇੱਕ ਸੌ ਛਪੰਜਾ ਚਾਲੀ ਨੌ ਸੌ ਪੰਜ ਇਸ ਨੰਬਰ ਤੇ ਫੋਨ ਕਰਕੇ ਤੁਸੀਂ Platina ਇੱਕ ਸੌ ਦਸ ਮੋਟਰਸਾਈਕਲ ਆ ਜਿਹੜਾ ਖਰੀਦ ਸਕਦੇ ਹੋ। ਮੱਟ ਲੋਡਰ ਮਸ਼ੀਨ ਵਿਕਾਊ ਹੈ ਜੀ, ਏਰੀਆ ਬਰਨਾਲਾ, ਫੁੱਲ ਰਿਪੇਅਰ ਹੋਈ ਹੈ ਜੀ, ਦੋ ਸੌ ਪੰਜਾਹ ਟਰਾਲੀਆਂ ਭਰੀਆਂ ਨੇ, ਰੇਟ ਇੱਕ ਲੱਖ ਪੈਂਤੀ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਦੋ ਸੌ ਪੰਜਾਹ ਟਰਾਲੀਆਂ ਭਰੀਆਂ ਨੇ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਵੀਹ ਦਸ, ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਵੀਹ ਦਸ। ਇਸ ਨੰਬਰ ਤੇ ਫੋਨ ਕਰਕੇ ਮੱਟ ਲੋਡਰ ਮਸ਼ੀਨ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। New Holland ਛੱਤੀ ਤੀਹ ਸਪੈਸ਼ਲ ਐਡੀਸ਼ਨ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਪੰਜਾਬ ਨੰਬਰ, ਸੱਤ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਬਾਕੀ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਏਰੀਆ ਵੀਰ ਨੇ ਦੱਸਿਆ ਨਹੀਂ ਜੀ, ਪੰਜਾਬ ਨੰਬਰ ਹੈ। ਦੋ ਹਜ਼ਾਰ ਵੀਹ model new Holland ਛੱਤੀ ਤੀਹ ਸਪੈਸ਼ਲ ਐਡੀਸ਼ਨ ਟਰੈਕਟਰ ਵਿਕਾਊ ਹੈ, ਸੱਤ ਲੱਖ ਚਾਲੀ ਹਜ਼ਾਰ ਰੇਟ ਰੱਖੇ ਗਏ ਜੀ।
ਚੁਰਾਨਵੇਂ ਇੱਕ ਸੌ ਸਤੱਤਰ ਨੱਬੇ ਪੰਜ ਸੌ ਪੈਂਤੀ ਇਹ ਮਾਲਕ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਫੋਨ ਕਰਕੇ new Holland ਛੱਤੀ ਤੀਹ ਟਰੈਕਟਰ ਹੈ ਜਿਹੜਾ ਸੱਤ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। john deere ਇਕਵੰਜਾ ਜ਼ੀਰੋ ਤਿੰਨ ਟਰੈਕਟਰ ਵਿਕਾਊ ਆ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਰਾਜਸਥਾਨ ਨੰਬਰ, ਪੂਰਾ ਸਾਫ਼ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਰਾਜਸਥਾਨ ਦਾ ਨੰਬਰ ਹੈ, ਦੋ ਹਜ਼ਾਰ ਪੰਜ ਮਾਡਲ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਸੱਠ ਹਜ਼ਾਰ ਰੁਪਇਆ ਰੇਟ ਰੱਖਿਆ ਗਿਆ। ਬਾਕੀ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ, ਨੰਬਰ ਸਕਰੀਨ ਤੇ ਹੈ। ਛਿਆਨਵੇਂ ਚਾਰ ਸੌ ਸੱਠ ਇਕਹੱਤਰ ਨੌ ਸੌ ਚੌਦਾਂ ਇਹ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ john deere ਇਕਵੰਜਾ ਜ਼ੀਰੋ ਤਿੰਨ ਟਰੈਕਟਰ ਦੋ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। alto ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਦਸ ਮਾਡਲ ਹੈ, ਟਾਇਰ ਨਵੇਂ ਨੇ, ਬਿਆਸੀ ਹਜ਼ਾਰ ਚੱਲੀ ਹੈ ਜੀ। ਹਰਿਆਣਾ ਨੰਬਰ ਹੈ ਜੀ ਗੱਡੀ, ਐਨਓਸੀ ਕਟਵਾ ਕੇ ਦੇਣਗੇ, ਏਰੀਆ ਮਾਨਸਾ, ਮਾਨਸਾ ਗੱਡੀ ਖੜੀ ਹੈ ਜੀ, ਐਨਓਸੀ ਕਟਵਾ ਕੇ ਦੇਣਗੇ, ਨਵੇਂ ਟਾਇਰ ਨੇ, ਬਿਆਸੀ ਹਜ਼ਾਰ ਚੱਲੀ ਹੈ, ਦਸ ਮਾਡਲ alto ਗੱਡੀ ਵਿਕਾਊ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਪੈਂਤੀ ਛਿਹੱਤਰ ਅੱਠ ਸੌ ਪੰਜਾਹ, ਇਹ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। innova ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ, ਰੇਟ ਮੰਗੇ ਜੀ ਛੇ ਲੱਖ ਰੁਪਇਆ, ਏਰੀਆ ਜਲੰਧਰ, ਸ਼ਾਮ ਚੁਰਾਸੀ। ਬਾਕੀ ਸਾਫ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਏਸੀ, ਹੀਟਰ, ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਸਾਰਾ ਕੁਝ ਓਕੇ ਹੈ ਜੀ, ਬਸ ਤੁਸੀਂ ਡੀਲ ਕਰ ਸਕਦੇ ਹੋ। ਛਿਆਨਵੇਂ ਨੌ ਸੌ ਇੱਕ ਤਰਵੰਜਾ ਤਿੰਨ ਸੌ ਚਾਰ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ innova ਗੱਡੀ ਦੋ ਹਜ਼ਾਰ ਚੌਦਾਂ ਮਾਡਲ ਛੇ ਲੱਖ ਰੁਪਏ ਦੇ ਵਿੱਚ ਗੱਡੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਵੀਡੀਓ ਪਸੰਦ ਆਈ ਹੈ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖਿਓ। ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ ਜੀ, ਤਰਾਨਵੇਂ ਮਾਡਲ ਹੈ, ਪਿਛਲੇ ਟਾਇਰ ਚਾਲੀ ਪਰਸੈਂਟ ਨੇ, ਅਗਲੇ ਟਾਇਰ ਨੱਬੇ ਪਰਸੈਂਟ ਹੈ। ਰੇਟ ਇੱਕ ਲੱਖ ਪੈਂਤੀ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਤਰਾਨਵੇਂ ਮਾਡਲ ਹੈ, ਫੋਰਡ ਛੱਤੀ ਸੌ ਟਰੈਕਟਰ ਹੈ ਜੀ, ਪਿਛਲੇ ਟਾਇਰ ਚਾਲੀ ਪਰਸੈਂਟ ਨੇ, ਅਗਲੇ ਨਵੇਂ ਹੈ ਜੀ, ਨੱਬੇ ਪਰਸੈਂਟ ਨੇ। ਰੇਟ ਇੱਕ ਲੱਖ ਪੈਂਤੀ ਹਜ਼ਾਰ। ਚੁਰਾਨਵੇਂ ਸੱਤ ਸੌ ਛਿਆਸੀ ਪਚਾਨਵੇਂ ਛੇ ਸੌ ਛਿਹੱਤਰ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਫੋਰਡ ਛੱਤੀ ਸੌ ਟਰੈਕਟਰ ਹੈ ਜਿਹੜਾ ਤੁਸੀਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤਰਾਨਵੇਂ ਮਾਡਲ ਟਰੈਕਟਰ ਦੀ ਡੀਲ ਇਸ ਨੰਬਰ ਤੇ ਕਾਲ ਕਰਕੇ ਕਰ ਸਕਦੇ ਹੋ। ਸਵਰਾਜ ਨੌ ਸੌ ਤਰੇਹਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਏਰੀਆ ਪਿੰਡ ਬੁੱਲੇ ਚੱਕ ਗੁਰਦਾਸਪੁਰ, ਸੱਤ ਲੱਖ ਰੁਪਏ ਰੇਟ ਰੱਖੇਗਾ। ਸਤਾਨਵੇਂ ਸੱਤ ਸੌ ਚੁਰਾਨਵੇਂ ਸਤਾਰਾਂ ਤਿੰਨ ਸੌ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਨੌ ਸੌ ਤਰੇਹਠ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਸੱਤ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜੇ ਵੀਰ ਵਧੀਆ ਕਮੈਂਟ ਕਰਦੇ ਨੇ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਜੇਕਰ ਤੁਹਾਨੂੰ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ ਕੋਈ ਵੀ ਚੀਜ਼ਾਂ ਚਾਹੀਦੀਆਂ ਨੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਇੱਕ ਵਾਰ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਲੈ ਕੇ ਆ ਸਕੀਏ।
ਲੋ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਉੱਨੀ ਕਿੱਲੇ ਜ਼ਮੀਨ ਵਿਕਾਊ ਹੈ ਜੀ। ਏਰੀਆ ਪਿੰਡ ਮੈਲੀ ਨੇੜੇ ਮੈਲਪੁਰ, ਆਪ ਦਾ ਟਰਾਂਸਫਾਰਮ ਹੈ ਜੀ, ਆਪ ਦੀ ਮੋਟਰ, ਲਿੰਕ ਰੋਡ ਤੇ ਪੰਜ ਕਿੱਲਿਆਂ ਦਾ ਫਰੰਟ ਹੈ। ਰੇਟ ਹੈ ਜੀ ਪੱਚੀ ਲੱਖ ਰੁਪਏ ਕਿੱਲੇ ਦਾ, ਪੱਚੀ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਅਠਾਨਵੇਂ ਇੱਕ ਸੌ ਉਨਾਹਠ ਅਠਾਨਵੇਂ ਇੱਕ ਸੌ ਪੰਜਾਹ, ਦੂਜਾ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਗਿਆਰਾਂ ਨੱਬੇ ਨੌ ਸੌ ਨੌ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਉੱਨੀ ਕਿੱਲੇ ਜ਼ਮੀਨ, ਪੂਰੀ ਟੌਪ ਦੀ ਜ਼ਮੀਨ ਹੈ ਜੀ, ਵਿੱਚ ਮੋਟਰ ਲੱਗੀ ਹੋਈ ਹੈ, ਕੱਲਿਆਂ ਦੀ ਮੋਟਰ ਹੈ ਜੀ। ਪੱਚੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਹੁਣ ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ, ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵਾਹਿਗੁਰੂ ਲਿਖਦੇ ਨੇ। ਪਹਿਲਾ ਕਮੈਂਟ ਹੈ ਜੀ ਗੁਰਕੀਰਤ ਗੋਰਾ, ਓਮ ਪ੍ਰਕਾਸ਼ ਸ਼ਰਮਾ, ਦਰਸ਼ਨ ਸਿੰਘ, ਬੰਟੀ ਸਿੰਘ, ਗੰਗਾ ਸਿੰਘ, ਸਿਮਰਜੀਤ ਸਿੰਘ, ਮਨਜੀਤ, ਸੁਰਜੀਤ ਸਿੰਘ, ਗੁਰਬਾਜ ਸਿੰਘ, ਮਨਜੀਤ ਸਿੰਘ ਗਿੱਲ, ਮਨਪ੍ਰੀਤ ਸਿੱਧੂ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਚੈਨਲ ਨੂੰ ਏਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ ਏਰੀਆ ਵੀ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਕਿਹੜੇ ਏਰੀਏ ਦੇ ਵਿੱਚੋਂ, ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਕਮੈਂਟ ਕਰ ਰਹੇ ਨੇ, ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ। ਤੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਜੇਕਰ ਤੁਹਾਨੂੰ ਜ਼ਮੀਨ, ਪਲਾਟ, ਕੋਠੀਆਂ ਕੋਈ ਵੀ ਚੀਜ਼ ਸੇਲ ਕਰਨੀ ਹੈ ਤਾਂ ਤੁਸੀਂ WhatsApp number note ਕਰ ਸਕਦੇ ਹੋ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਸਾਡਾ WhatsApp number add ਕਰਵਾਉਣ ਦੇ ਲਈ ਹੈ। ਸੋ ਪ੍ਰੋਪਰ ਜਾਣਕਾਰੀ ਦੇ ਕੇ ਤੁਸੀਂ ਸਾਰੀਆਂ ਕੋਈ ਵੀ ਚੀਜ਼ਾਂ, ਮਤਲਬ ਕਿ ਜ਼ਮੀਨ, ਪਲਾਟ, ਕੋਠੀ, ਘਰ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾਈ ਜਾਊਗੀ ਜੀ। ਤੇ ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਕਈ ਵਾਰੀ ਫੋਨ ਆਉਂਦੇ ਕਿ ਅਸੀਂ ਇਹ ਵੀਡੀਓ ਦੇਖ ਰਹੇ ਸੀ, ਉਹ ਅੱਗੇ ਲੰਘ ਗਈ ਹੈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ YouTube ਤੇ ਜਾਓ, ਉੱਥੇ ਟਰੈਕਟਰ ਮੇਲਾ ਚੈਨਲ ਸਰਚ ਕਰੋ, ਉੱਥੇ ਤੁਹਾਨੂੰ ਉਹ ਵੀਡੀਓ ਮਿਲ ਜੂਗੀ, ਵਿੱਚ ਮਾਲਕਾਂ ਦੇ ਨੰਬਰ ਦਿੰਦੇ ਹੋ, ਉਸ ਤੇ ਗੱਲ ਕਰਿਆ ਕਰੋ ਜੀ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇਦਾਂ ਹੀ ਸਪੋਰਟ ਕਰੋਗੇ। ਬਣੇ ਰਹੋ ਤੁਸੀਂ ਆਪਣੇ channel tractor Mela and Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।